ਕਮਲਜੀਤ ਜੀ, ਸਵਾਗਤ ਹੈ ਸਾਡੇ ਸੰਗਰਾਮੀ ਕਲਾ ਕੇਂਦਰ ਦੇ ਪੇਜ ਤੇ। ਤੇ ਅੱਜ ਜਿਹੜਾ ਸੰਗਰਾਮੀ ਕਲਾ ਕੇਂਦਰ ਵੱਲੋਂ ਤੁਹਾਨੂੰ ਕਿਤਾਬਾਂ ਲਾਇਬ੍ਰੇਰੀ
ਸੰਗਰਾਮੀ ਕਲਾ ਕੇਂਦਰ ਦਾ ਜਿਹੜਾ ਪੇਜ ਤੇ ਤੁਹਾਡਾ ਸਵਾਗਤ ਹੈ। ਤੁਸੀਂ ਸਾਡੀ ਜਿਹੜੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ। ਗ਼ਦਰੀ ਸੰਗਰਾਮਣ ਬੀਬੀ ਗ਼ੁਲਾਬ ਕੌਰ ਦੀ ਜਿਹੜੀ 100 ਸਾਲੀ ਸ਼ਤਾਬਦੀ ਮਨਾ ਰਹੀ ਹੈ ਪੂਰੇ ਦੁਨੀਆ ਦੇ ਵਿੱਚ, ਜਿਹੜੀ ਕਿਤਾਬ ਹੈ ਡਾਕਟਰ ਰਘਬੀਰ ਕੌਰ ਨੇ ਲਿਖੀ ਹੈ ਤੇ ਸੰਗਰਾਮੀ ਕਲਾ ਕੇਂਦਰ ਵੱਲੋਂ ਇਹ ਪ੍ਰਕਾਸ਼ਿਤ ਕਰਵਾਈ ਗਈ ਹੈ। ਜਿਹਦੇ ਵਿੱਚ ਲਖਵੀਰ ਸਿੰਘ ਰਤਨਪਾਲ ਕੈਨੇਡਾ ਦੀ ਪੂਰੀ ਟੀਮ ਦਾ ਸਹਿਯੋਗ ਹੈ, ਕਿਉਂਕਿ ਉਹਨਾਂ ਦਾ ਵੀ ਸੁਪਨਾ ਹੈ ਵੀ ਜਿਹੜੇ ਸਾਡੇ ਇਤਿਹਾਸਕਾਰ ਨੇ, ਸਾਡੇ ਸ਼ਹੀਦ ਨੇ, ਜਿਨ੍ਹਾਂ ਦੀ ਕੁਰਬਾਨੀ ਨਾਲ ਆਪਾਂ ਆਜ਼ਾਦ ਹੋਏ ਹਾਂ, ਆਪਾਂ ਨੂੰ ਨਵੀਂ ਜ਼ਿੰਦਗੀ ਜਿਉਣ ਦਾ ਮੌਕਾ ਮਿਲਿਆ, ਤੇ ਉਹਨਾਂ ਬਾਰੇ ਕਿਉਂ ਨਾ ਲੋਕਾਂ ਵਿੱਚ ਦੱਸਿਆ ਜਾਵੇ। ਤੇ ਅੱਜ 100 ਸਾਲੇ ਤੇ ਜਿਹੜੀ ਇਹ ਕਿਤਾਬ ਪ੍ਰਕਾਸ਼ਿਤ ਹੋਈ ਹੈ, ਅਸੀਂ ਬਖਸ਼ੀ ਵਾਲੇ ਦੇ ਵਿੱਚ ਵੀ 100 ਸਾਲਾ ਬਹੁਤ ਵੱਡਾ ਪ੍ਰੋਗਰਾਮ ਕੀਤਾ ਹੈ ਤੇ ਬਾਬਾ ਫਰੀਦ ਦੇ ਵਿੱਚ ਵੀ ਇਹ ਕਿਤਾਬ ਤੇ ਚਰਚਾ ਹੋਈ ਹੈ ਤੇ ਲੜਕੀਆਂ ਨੇ, 100 ਲੜਕੀਆਂ ਨੇ ਲਗਭਗ ਕਿਤਾਬ ਪੜ੍ਹ ਕੇ ਉੱਤੇ ਪ੍ਰੀਖਿਆ ਵੀ ਹੋਈ ਸੀਗੀ। ਤੇ ਜਿਹੜੇ ਇਹ ਉਪਰਾਲੇ ਨੇ ਬਹੁਤ ਸ਼ਲਾਘਾਯੋਗ ਨੇ, ਕਿਉਂਕਿ ਸਾਡੇ ਸ਼ਹੀਦਾਂ ਬਾਰੇ ਜਾਣਨਾ, ਸਾਡੀ ਨੌਜਵਾਨ ਪੀੜ੍ਹੀ ਨੂੰ, ਸਾਡੇ ਭਵਿੱਖ ਨੂੰ ਉਹਨਾਂ ਬਾਰੇ, ਉਹਨਾਂ ਦੇ ਜੀਵਨ ਬਾਰੇ ਤੇ ਉਹਨਾਂ ਦੇ ਸੰਗਰਾਮ ਬਾਰੇ ਦੱਸਣਾ, ਇਹ ਬਹੁਤ ਵੱਡਾ ਉੱਦਮ ਹੈ ਕਿਤਾਬ ਦਾ, ਕਿਉਂਕਿ ਕਿਤਾਬ ਇਹ ਬਹੁਤ ਖੋਜ ਭਰਪੂਰ ਕਿਤਾਬ ਹੈ। ਜਿਹੜੀਆਂ ਬਹੁਤ ਸਾਰੀਆਂ ਕਿਤਾਬਾਂ ਪਹਿਲਾਂ ਲਿਖੀਆਂ ਗਈਆਂ ਨੇ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਤੱਥਾਂ ਨੂੰ ਨਾਲ ਲੈ ਕੇ ਤੇ ਨਵੀਂ ਖੋਜ ਕਰਕੇ ਇਹ ਕਿਤਾਬ ਲਿਖੀ ਗਈ ਹੈ, ਜਿਹੜੀ ਸ਼ਲਾਘਾ ਦਾ ਉਪਰਾਲਾ ਹੈ ਸੰਗਰਾਮੀ ਕਲਾ ਕੇਂਦਰ ਦਾ, ਸਾਰੀ ਦੀ ਟੀਮ ਦਾ ਤੇ ਲਖਵੀਰ ਸਿੰਘ ਰਤਨਪਾਲ ਜੀ ਦਾ, ਭੋਲਾ ਸਿੰਘ ਸੰਗਰਾਮੀ ਦਾ, ਜੰਗੀਰ ਸਿੰਘ ਰਤਨ ਦਾ। ਮਤਲਬ ਜਿਹੜੀ ਟੀਮ ਹੈ, ਇਹਨੇ ਬਹੁਤ 1 ਸਾਲ ਦੇ ਲਗਭਗ ਲੱਗ ਗਿਆ ਜਿਹੜੀ ਕਿਤਾਬ ਲਿਖਣ ਤੇ। ਜਿਹੜੀ ਖੋਜ ਭਰਪੂਰ ਕਿਤਾਬ ਹੈ ਤੇ ਬੱਚਿਆਂ ਨੂੰ ਕੁਝ ਨਵਾਂ ਦੱਸੂਗੀ। ਮੈਂ ਚਾਹੁੰਦਾ ਵੀ ਇਹ ਕਿਤਾਬ ਸਾਰਿਆਂ ਨੂੰ ਪੜ੍ਹਨੀ ਚਾਹੀਦੀ ਹੈ, ਖਾਸ ਤੌਰ ਤੇ ਸਾਡੀਆਂ ਬੱਚੀਆਂ ਨੂੰ, ਕਿਉਂਕਿ ਇੱਕ ਔਰਤ ਦਾ ਅੱਜ ਤੋਂ 100 ਸਾਲ, 125 ਸਾਲ ਪਹਿਲਾਂ ਜਜ਼ਬਾ ਆਪਦੇ ਮਕਸਦ ਲਈ, ਉਹ ਪੜ੍ਹ ਕੇ ਆਪਾਂ ਨੂੰ ਇਹ ਲੱਗਦਾ ਹੁੰਦਾ ਵੀ ਜਿਹੜੇ ਆਪਣੇ ਆਪਣੇ ਘਰੇਲੂ ਕੰਮਕਾਰ ਨੇ, ਉਹਦੀ ਜਗ੍ਹਾ ਤੇ ਬਹੁਤ ਛੋਟੇ ਨੇ। ਜੇ ਤੁਹਾਡੇ ਅੰਦਰ ਕੋਈ ਕੰਮ ਕਰਨ ਦਾ ਜਜ਼ਬਾ ਆ ਜਾਏ, ਜਜ਼ਬਾ ਹੋਵੇ ਇੱਕ ਦੇਸ਼ ਆਜ਼ਾਦ ਕਰਾਉਣ ਦਾ ਆਵੇ ਜਾਂ ਨਵਾਂ ਸਮਾਜ ਬਣਾਉਣ ਦਾ ਆਵੇ ਜਾਂ ਆਪਣੇ ਬੱਚਿਆਂ ਨੂੰ ਜਾਂ ਆਪਣੇ ਘਰ ਨੂੰ ਤਰੱਕੀ ਵੱਲ ਲੈ ਕੇ ਜਾਣ ਦਾ ਹੋਵੇ, ਇਹ ਜਜ਼ਬਾ ਇਨਸਾਨ ਦੀ ਜਿਹੜੀ ਜ਼ਿੰਦਗੀ ਉਹ ਬਦਲ ਦਿੰਦਾ ਹੈ। ਜਿਸ ਤਰ੍ਹਾਂ ਅਸੀਂ ਅੱਜ ਬਾਬਾ ਫਰੀਦ ਦੇ ਵਿੱਚ ਲੜਕੀਆਂ ਨੂੰ ਉਰੇ ਸਿਲਾਈ, ਕਢਾਈ, ਕੰਪਿਊਟਰ ਤੇ ਸਰਕਾਰੀ ਨੌਕਰੀਆਂ ਦੀ ਤਿਆਰੀ, ਜਿਨ੍ਹਾਂ ਨੂੰ ਨਹੀਂ ਮੌਕਾ ਮਿਲਦਾ, ਆਪਾਂ ਲਾਇਬ੍ਰੇਰੀ ਦੇ ਵਿੱਚ ਖੜ੍ਹੇ ਹਾਂ, ਇੱਥੇ ਬਹੁਤ ਸਾਰੀਆਂ ਕਿਤਾਬਾਂ ਪੜ੍ਹਨ ਦੀ ਬੱਚਿਆਂ ਨੂੰ, ਲੜਕੀਆਂ ਨੂੰ ਆਦਤ ਪਈ ਹੈ ਤੇ ਬਹੁਤ ਸਾਰੀਆਂ ਲੜਕੀਆਂ ਇਹ ਪੜ੍ਹ ਕੇ ਬਹੁਤ ਸਫਲਤਾ ਵੀ ਪ੍ਰਾਪਤ ਕਰ ਰਹੀਆਂ ਨੇ, ਕਿਉਂਕਿ ਕਿਤਾਬਾਂ ਆਪਾਂ ਨੂੰ ਨਵਾਂ ਭਵਿੱਖ ਦਿਖਾਉਂਦੀਆਂ ਨੇ ਤੇ ਇਨਸਾਨ ਜਿਹੜੀ ਦੋਸਤੀ ਹੈ ਉਹ ਫਿੱਕੀ ਪੈ ਸਕਦੀ ਹੈ, ਪਰ ਚੰਗੀਆਂ ਕਿਤਾਬਾਂ ਜਿਹੜੀ ਦੋਸਤੀ ਹੈ ਉਹ ਤੁਹਾਨੂੰ ਸਿਖਰਾਂ ਤੇ ਲੈ ਜਾਂਦੀ ਹੈ, ਤੁਹਾਡੇ ਵਿਚਾਰਾਂ ਨੂੰ, ਤੁਹਾਡੇ ਸਮਾਜ ਨੂੰ, ਤੁਹਾਡੇ ਆਲੇ ਦੁਆਲੇ ਨੂੰ ਇੱਕ ਬਹੁਤ ਵਧੀਆ ਰੋਸ਼ਨਦਾਰ ਬਣਾਉਂਦੀ ਹੈ। ਤੇ ਮੈਂ ਇਹੀ ਕਹੂੰਗਾ ਵੀ ਕਿਤਾਬਾਂ ਨੂੰ ਜ਼ਰੂਰ ਪੜ੍ਹੋ ਤੇ ਸ਼ਹੀਦਾਂ ਬਾਰੇ ਜਾਣ ਪਛਾਣ ਕਰਾਉਣ ਵਾਸਤੇ ਕਿਤਾਬਾਂ ਬਹੁਤ ਜ਼ਰੂਰੀ ਨੇ। ਮੈਂ ਲੇਖਕਾਂ ਦਾ, ਪ੍ਰਕਾਸ਼ਕ ਦਾ ਤੇ ਜਿਨ੍ਹਾਂ ਨੇ ਵੀ ਮਿਹਨਤ ਕਰੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇਹ ਕਿਤਾਬਾਂ ਸਾਡੇ ਕੋਲ ਲਾਇਬ੍ਰੇਰੀ 'ਚ ਆਈਆਂ ਨੇ। ਉਰੋਂ ਕਿਤਾਬਾਂ ਲੈ ਕੇ ਤੁਸੀਂ ਪੜ੍ਹ ਸਕਦੇ ਹੋ ਤੇ ਸ਼ਹੀਦਾਂ ਬਾਰੇ, ਤਾਂ ਕਿ ਆਪਾਂ ਉਹਨਾਂ ਦੇ 100 ਸਾਲਾ ਜਿਹੜਾ ਉਹਨਾਂ ਦਾ ਮਨਾਇਆ ਜਾ ਰਿਹਾ ਪੂਰੀ ਦੁਨੀਆ 'ਚ, ਉਹਨੂੰ ਆਪਾਂ ਇੱਕ ਸ਼ਰਧਾਂਜਲੀ ਕਿਤਾਬ ਪੜ੍ਹ ਕੇ ਦੇ ਸਕੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।